ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਆ ਮਨਦੀਪ ਕੌਰ। ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ ਤੇ ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਵੀ ਸਵਸਥ ਹੋਵੋਗੇ ਤੇ ਮਸਤ ਹੋਵੋਗੇ। ਅਸੀਂ ਵੀ ਠੀਕ ਠਾਕ ਆ। ਤੇ ਮਾਰਨਿੰਗ ਦੇ ਹੋ ਗਏ ਆ ਜੀ ਸਾਢੇ ਅੱਠ ਤੇ ਸਾਢੇ ਅੱਠ ਵਜੇ ਮੈਂ ਇਸ ਕਰਕੇ ਵੀ ਲੇਟ ਆ ਕਿਉਂਕਿ ਮੇਰੀ ਥੋੜ੍ਹੀ ਤਬੀਅਤ ਠੀਕ ਨਹੀਂ ਆ, ਮੈਨੂੰ ਫੀਵਰ ਹੋਣ ਡਿਆ ਵਾ, ਖਾਂਸੀ ਜ਼ੁਕਾਮ ਹੋ ਗਿਆ ਵਾ, ਮੈਨੂੰ ਸਰਦੀ ਲੱਗ ਗਈ ਆ। ਉਹਦੇ ਕਰਕੇ ਫਿਰ ਮੈਂ ਹੌਲੀ ਹੌਲੀ ਕਰਨ ਡਈ ਆ। ਇਹ ਆ ਕਿ ਮੈਂ ਕਿਚਨ ਵਗੈਰਾ ਜਿਹੜਾ ਉਹ ਕੰਮ ਨਿਬੇੜਤਾ ਵਾ, ਬੱਚਿਆਂ ਨੂੰ ਸਕੂਲ ਭੇਜਤਾ ਰੋਟੀ ਬਣਾ ਕੇ, ਭਾਂਡੇ ਭੂੰਡੇ ਵੀ ਸਾਰਾ ਕੁਛ ਮੈਂ ਮਾਂਜ ਲਿਆ। ਬਸ ਇਹ ਆ ਕਿ ਅੱਜ ਮੇਰਾ ਜਿਹੜਾ ਝਾੜੂ ਪੋਚਾ ਵਾ ਉਹ ਲੇਟ ਹੋ ਗਿਆ। ਉੱਦਾਂ ਮੈਂ ਨੌ ਵਜੇ ਲਮਸ਼ਮ ਵਿਹਲੀ ਹੋ ਹੀ ਜਾਂਦੀ ਹੁੰਦੀ ਆ, ਪਰ ਹੁਣ ਮੈਂ ਅੱਜ ਮੇਰਾ ਇਰਾਦਾ ਕਿ ਮੈਂ ਨਾ ਬੈੱਡ ਸ਼ੀਟਾਂ ਚੇਂਜ ਕਰਕੇ ਅਤੇ ਇਹਨਾਂ ਨੂੰ ਧੋ ਦਾਂ। ਦੀਵਾਲੀ ਦੀਆਂ ਵਿਛੀਆਂ ਬੈੱਡ ਸ਼ੀਟਾਂ ਵਾ। ਜਿਹੜੀ ਇਹ ਵਾਲੀ ਬੈੱਡ ਸ਼ੀਟ ਹੈ ਨਾ, ਇੱਥੇ ਕਿਰਨ ਪੈਂਦੀ ਆ ਰਾਤ ਨੂੰ, ਅਤੇ ਮੈਂ ਕਿਹਾ ਚਲੋ ਇਹ ਵਾਲੀ ਬੈੱਡ ਸ਼ੀਟ ਵੀ ਚੇਂਜ ਕਰ ਦਿੰਦੇ ਹਾਂ, ਕਈ ਦਿਨ ਹੋ ਗਏ। ਪਹਿਲਾਂ ਮੈਂ ਸੋਚਣ ਡਈ ਸੀ ਕਿ ਗਰਮ ਵਿਛਾ ਲਾਂ ਅਤੇ ਫਿਰ ਮੈਂ ਨਾ ਗਰਮ ਰਹਿਣ ਤੀ ਆ, ਹਜੇ ਮੈਨੂੰ ਇਹ ਕਿ ਥੋੜ੍ਹਾ ਹੋਰ ਸਰਦੀ ਆ ਜੇ ਅਤੇ ਫਿਰ ਹੀ ਵਿਛਾਊਂਗੀ, ਕਿਉਂਕਿ ਬੱਚੇ ਨਾ ਗਰਮੀ ਮਨਾਉਂਦੇ ਆ ਰਾਤ ਨੂੰ, ਉਹ ਕਹਿੰਦੇ ਪੱਖਾ ਲਾਉਣਾ ਵਾ। ਅਤੇ ਮੈਂ ਕਿਹਾ ਜੇ ਚਾਦਰ ਵਿਛ ਗਈ ਨਾ ਤਾਂ ਬਹੁਤ ਸਪੀਡ 'ਚ ਪੱਖਾ ਲਾ ਲੈਣਾ। ਹਜੇ ਮੈਂ ਦੋ ਨੰਬਰ 'ਤੇ ਪੱਖਾ ਲਾਉਣ ਦਿੰਦੀ ਹਾਂ, ਫਿਰ ਮੈਂ ਬੰਦ ਕਰ ਦਿੰਦੀ ਬਾਰਾਂ ਇੱਕ ਵਜੇ। ਅਤੇ ਇਹਨਾਂ ਦੇ ਪੱਖਿਆਂ ਦੇ ਚੱਕਰ ਦੇ ਨਾਲ ਹੀ ਮੈਂ ਬਿਮਾਰ ਹੋਈ ਹਾਂ, ਕਿਉਂਕਿ ਬੱਚੇ ਮੰਨਦੇ ਨਹੀਂ ਆ, ਪੱਖਾ ਚਲਾਉਣੋਂ ਹਟਦੇ ਨਹੀਂ ਆ, ਅਤੇ ਮੈਨੂੰ ਹਵਾ ਪੈ ਗਈ ਆ ਮੇਰੇ ਸਿਰ ਨੂੰ। ਇੱਥੇ ਮੈਂ ਫਿਰ ਹੁਣ ਕੋਟਨ ਦੀ ਚਾਦਰ ਵਿਛਾਤੀ ਆ ਲਿਆ ਕੇ। ਅਤੇ ਮੈਂ ਨਾ ਇਹ ਜਿਹੜੀ ਚਾਦਰ ਵਾ, ਇਹ ਮੇਰੀ ਮੈਂ ਲੈ ਕੇ ਆਈ ਸੀ ਸ਼ੁਰੂ ਸ਼ੁਰੂ ਗਰਮੀਆਂ ਦੇ ਵਿੱਚ ਮੈਂ ਲੈ ਕੇ ਆਈ ਸੀ ਇਹ ਵਾਲੀ ਚਾਦਰ, ਅਤੇ ਇਹਦਾ ਨਾ ਕਲਰ ਕੁਲਰ ਵੀ ਬੜਾ ਵਧੀਆ ਰਿਹਾ ਵਾ। ਅਤੇ ਅੱਜ ਨਾਲੇ ਨਾ ਕਾਫੀ ਦਿਨਾਂ ਬਾਅਦ ਹੀ ਮੈਂ ਇਹ ਵਾਲੀ ਚਾਦਰ ਵਿਛਾਈ। ਹੁਣ ਨਾ ਮੈਂ ਜ਼ਿਆਦਾ ਇਹ ਸੋਚਣ ਡਈ ਕਿ ਜਿਹੜੀਆਂ ਮੇਰੀਆਂ ਹੱਥ ਦੀਆਂ ਕੱਢੀਆਂ ਚਾਦਰਾਂ ਵਾ ਨਾ, ਉਹ ਮੈਂ ਯੂਜ਼ ਕਰਾਂ। ਉਹ ਮੈਂ ਕੱਢਣੀਆਂ ਮੈਂ ਪੇਟੀ 'ਚੋਂ ਹਜੇ ਹੋਰ, ਅਤੇ ਮੇਰੇ ਕੋਲ ਹੋਰ ਵੀ ਚਾਦਰਾਂ ਹੈਗੀਆਂ ਹੱਥ ਦੀਆਂ ਕੱਢੀਆਂ। ਮੈਂ ਕਿਹਾ ਉਹ ਯੂਜ਼ ਕਰ ਲਈਏ, ਫਿਰ ਉਹ ਪਈਆਂ ਦੀਆਂ ਪਈਆਂ ਹੀ ਰਹਿ ਜਾਣੀਆਂ ਵਾ। ਜੇ ਮੈਂ ਨਹੀਂ ਯੂਜ਼ ਕਰਨ ਡਈ ਤਾਂ ਆਉਣ ਵਾਲੇ ਟਾਈਮ ਕੀ ਪਤਾ ਬੱਚਿਆਂ ਨੇ ਯੂਜ਼ ਕਰਨਾ ਵੀ ਆ ਕਿ ਨਹੀਂ ਉਹਨੂੰ। ਅਤੇ ਮੈਂ ਨਾ ਇਹਨਾਂ ਜਿਹੜੇ ਸਿਰਹਾਣਿਆਂ ਦੇ ਕਵਰ ਲੱਥੇ, ਇਹਨਾਂ ਦੇ ਨਾਲ ਹੀ ਮੈਂ ਢੋ ਤੇ ਮਾਰਤਾ ਕੱਪੜਾ। ਅਤੇ ਵਧੀਆ ਇੱਦਾਂ ਚਲੋ ਸਾਫ਼ ਸੂਫ, ਇੰਨਾ ਘੱਟਾ ਘੁੱਟਾ ਨਹੀਂ ਗਾ ਹੁੰਦਾ ਖੈਰ, ਪਰ ਇਹ ਆ ਕਿ ਚਲੋ ਬੱਚੇ ਖਲਾਰਾ ਤਾਂ ਪਾਉਂਦੇ ਹੀ ਆ ਨਾ, ਕੋਈ ਚੀਜ਼ ਕਿਤੇ ਸੁੱਟ ਦਿੰਦੇ, ਕੋਈ ਕਿਤੇ ਸੁੱਟ ਦਿੰਦੇ ਆ। ਅਤੇ ਅੱਜ ਨਾ ਵੈਸੇ ਹੁਣ ਦੋ ਕੁ ਦਿਨ ਹੋ ਗਏ ਮੈਂ ਠੀਕ ਨਹੀਂ, ਅਤੇ ਕਿਰਨ ਮੇਰੇ ਨਾਲ ਮੇਰੀ ਬੇਟੀ ਬਹੁਤ ਹੈਲਪ ਕਰਾਉਂਦੀ ਆ। ਅਤੇ ਤੁਹਾਨੂੰ ਪਤਾ ਹੀ ਆ ਕਿ ਹੈ ਨਾ ਧੀਆਂ ਦਾ ਬਹੁਤ ਜ਼ਿਆਦਾ ਸੁੱਖ ਹੁੰਦਾ ਵਾ। ਅਤੇ ਪਰ ਅੱਜ ਉਹ ਚਲ ਗਏ ਪ੍ਰਭਾਤ ਫੇਰੀ ਅਤੇ ਮੈਂ ਵੀ ਜਾਣਾ ਸੀ, ਪਰ ਮੇਰੀ ਤਬੀਅਤ ਠੀਕ ਨਹੀਂ ਸੀ, ਤਾਂ ਕਰਕੇ ਮੇਰੇ ਪ੍ਰਭਾਤ ਫੇਰੀ ਮੇਰੇ ਕੋਲ ਦੋ ਦਿਨ ਹੋ ਗਿਆ ਵਾ ਪ੍ਰਭਾਤ ਫੇਰੀ ਲੰਘਦੀ ਨੂੰ, ਪਰ ਮੇਰੇ ਕੋਲ ਨਹੀਂ ਜਾਇਆ ਜਾਣ ਡਿਆ ਤਬੀਅਤ ਠੀਕ ਨਾ ਹੋਣ ਕਰਕੇ। ਅਤੇ ਆਹ ਸ਼ੋਲ ਕਿਰਨ ਸਵੇਰੇ ਪ੍ਰਭਾਤ ਫੇਰੀ 'ਤੇ ਲੈ ਕੇ ਗਈ ਸੀ, ਅਤੇ ਇਹ ਵਾਲਾ ਮੈਂ ਇੱਦਾਂ ਜੋੜ ਦਿੰਦੀ ਹਾਂ, ਫਿਰ ਜਦੋਂ ਉਹਨੇ ਸਵੇਰੇ ਪ੍ਰਭਾਤ ਫੇਰੀ 'ਤੇ ਜਾਣਾ ਉਦੋਂ ਲੈ ਜਾਊਗੀ। ਅਤੇ ਮੈਂ ਕਿਹਾ ਚਲੋ ਹੁਣ ਬੈੱਡ ਸ਼ੀਟ 'ਤੇ ਗਰੀਨ ਜਿਹੜੀ ਲਾ ਹੀ ਦਿੱਤੀ ਹੈ ਤਾਂ ਚਲੋ ਟੇਬਲ ਦਾ ਜਿਹੜਾ ਕਵਰ ਆ ਉਹ ਵੀ ਮੈਂ ਚੇਂਜ ਕਰ ਹੀ ਦਿੰਦੀ ਹਾਂ। ਅਤੇ ਆਹ ਨਾ ਮੈਂ ਪ੍ਰੈਸ ਟੇਬਲ 'ਤੇ ਜਿਹੜਾ ਕਵਰ ਵਿਛਾਇਆ ਵਾ ਟੇਬਲ ਦਾ ਵਾ, ਅਤੇ ਮੈਂ ਕਿਹਾ ਚਲੋ ਇਹੋ ਹੀ ਚੇਂਜ ਕਰ ਦਿੰਦੀ ਹਾਂ। ਇੱਥੇ ਨਾ ਦਿਲਸ਼ੇਰ ਐਨਕਾਂ ਛੱਡ ਕੇ ਆਪਣੀਆਂ ਲਾ ਕੇ ਨਹੀਂ ਗਿਆ, ਉਹਨੂੰ ਲੱਗੀਆਂ ਵਾ ਨਿਗਾਹ ਵਾਲੀਆਂ, ਅਤੇ ਲੈਪਟੋਪ ਵੀ ਨਹੀਂ ਚੁੱਕ ਕੇ ਗਏ ਆਪਣਾ, ਅਤੇ ਉਹ ਵੀ ਉੱਥੇ ਹੀ ਪਿਆ ਵਾ। ਅਤੇ ਮੈਂ ਕਹਿੰਦੀ, ਮੈਨੂੰ ਇਹ ਹੁੰਦਾ ਕਿ ਡਿੱਗ ਡੁੱਗ ਕੇ ਨਾ ਟੁੱਟ ਜੇ ਲੈਪਟੋਪ, ਤਾਂ ਕਰਕੇ ਮੈਂ ਇਹਨੂੰ ਕਹਿੰਦੀ ਕਿ ਇਹਨੂੰ ਸੇਫ ਰੱਖਿਆ ਕਰੋ। ਅਤੇ ਅੱਜ ਮੈਂ ਨਾ ਆਹ ਵੀ ਦੀਵਾਲੀ ਦੀਆਂ ਹੀ ਵਿਛਾਈਆਂ, ਉਸ ਤੋਂ ਬਾਅਦ ਮੈਂ ਨਹੀਂ ਝਾੜੀਆਂ, ਅਤੇ ਹੁਣ ਮੈਂ ਕਿਹਾ ਚਲੋ ਇਹਨਾਂ ਨੂੰ ਇੱਦਾਂ ਹੀ ਝਾੜ ਦਿੰਦੇ ਹਾਂ, ਕਿਉਂਕਿ ਹਜੇ ਮੈਂ ਧੋਣੀਆਂ ਤਾਂ ਹੈ ਨਹੀਂ, ਇਹਨਾਂ ਨੂੰ ਕੀ ਹੋਇਆ ਵਾ, ਇੱਦਾਂ ਹੀ ਮੈਂ ਝਾੜ ਦਿੰਦੀ ਹੁੰਦੀ ਹਾਂ। ਇਹਨਾਂ ਨੂੰ ਇੰਨੀ ਛੇਤੀ ਧੋਣ ਦੀ ਜ਼ਰੂਰਤ ਨਹੀਂ ਪੈਂਦੀ, ਆਪਾਂ ਕਿਹੜਾ ਇਹਦੇ ਉੱਤੇ ਪੈਰ ਲੈ ਕੇ ਚੜ੍ਹਦੇ ਹਾਂ, ਜਸਟ ਕੱਪੜੇ ਪ੍ਰੈਸ ਕਰਨੇ ਹੁੰਦੇ ਆ। ਆਹ ਮੈਂ ਨਾ ਖੇਸ ਇੱਦਾਂ ਪ੍ਰੈਸ ਟੇਬਲ ਦੇ ਉੱਤੇ ਨਾ ਪੱਕਾ ਵਿਛਾਇਆ, ਥੱਲੇ ਤੇ ਬੈੱਡ ਸ਼ੀਟ ਵਿਛਾਈ ਆ ਡਬਲ ਕਰਕੇ, ਅਤੇ ਉੱਤੇ ਫਿਰ ਮੈਂ ਬਾਰ ਬਾਰ ਨਾ ਫਿਰ ਵਿਛਾਉਣਾ ਨਹੀਂ ਪੈਂਦਾ, ਪ੍ਰੈਸ ਇੱਥੇ ਹੀ ਲਾ ਲਈਦੀ ਆ ਅਤੇ ਕੱਪੜੇ ਪ੍ਰੈਸ ਹੋ ਜਾਂਦੇ ਆ। ਅਤੇ ਐਨਕਾਂ ਵੀ ਦਿਲਸ਼ੇਰ ਛੱਡ ਕੇ ਚਲ ਗਿਆ ਵਾ, ਅਤੇ ਆਹ ਫੋਨ ਆ ਬੱਚਿਆਂ ਦੇ, ਉਹ ਵੀ ਇੱਥੇ ਮੈਂ ਟੇਬਲ 'ਤੇ ਰੱਖਤੇ ਆ। ਅਤੇ ਆਹ ਮੈਂ ਟੇਬਲ ਦਾ ਜਿਹੜਾ ਕਵਰ ਸੀ ਨਾ ਉੱਥੇ ਮੈਂ ਆਹ ਵਿਛਾ ਤਾ, ਮੈਂ ਕਿਹਾ ਚਲ ਬੈੱਡ ਸ਼ੀਟ ਦੇ ਨਾਲ ਮੈਚਿੰਗ ਹੋ ਜਾਊਗਾ। ਅਤੇ ਇੱਥੇ ਨਾ ਬੱਚੇ ਖਿਲਾਰ ਦਿੰਦੇ ਕੁਰਸੀਆਂ ਕਾਰਸੀਆਂ ਜੋ ਚੀਜ਼ਾਂ, ਅਤੇ ਮੈਂ ਵੀ ਆਹ ਜਿਹੜੀਆਂ ਉੱਧਰੋਂ ਚੁੱਕੇ ਬਿਸਤਰੇ ਮੈਂ ਇੱਥੇ ਰੱਖਤੇ ਸੀ, ਮੈਂ ਚੱਲ ਇੱਥੋਂ ਚੁੱਕੂੰਗੀ। ਅਤੇ ਇੱਥੇ ਨਾ ਇਹ ਮੰਜੇ ਜਿਹੜੇ ਆ ਨਾ ਇਹ ਲੂਬੀ ਵਾਲੇ ਦੋ ਆ ਪੱਕੇ, ਇਹ ਰਾਤ ਨੂੰ ਅਸੀਂ ਸੌ ਜਾਂਦੇ ਮੈਂ ਮਾਂ ਪੁੱਤ ਅਸੀਂ, ਅਤੇ ਇਹ ਜਿਹੜਾ ਮੰਜਾ ਵਾ ਉਹ ਵਾਲਾ ਉੱਥੇ ਹੀ ਲੱਗਦਾ ਵਾ, ਪੱਕਾ ਹੀ ਆ। ਤਾਂ ਦਿਲਸ਼ੇਰ ਦੇ ਨਾ ਕੁਛ ਡਾਕੂਮੈਂਟ ਜੇ ਆ, ਗੇਮਾਂ ਖੇਡਦਾ ਤਾਂ ਉੱਥੇ ਲਿਜਾਣੇ ਹੁੰਦੇ, ਅਤੇ ਪੱਕੇ ਇੱਥੇ ਰੱਖੇ ਬਾਹਰ, ਕਿ ਬਾਅਦ 'ਚ ਜਦੋਂ ਜਾਣਾ ਹੈ ਨਾ ਟਾਈਮ ਦੇ ਟਾਈਮ ਫਿਰ ਚੀਜ਼ ਲੱਭਦੀ ਨਹੀਂ ਆ। ਅਤੇ ਆਹ ਵਾਲਾ ਮੰਜਾ ਜਿਹੜਾ ਮੈਂ ਇਸ ਸਾਈਡ 'ਤੇ ਕਰ ਦੂੰਗੀ, ਕਿਉਂਕਿ ਇਹ ਮੰਜਾ ਡੱਠ ਜਾਣਾ ਹੁਣੇ, ਬਸ ਪੋਚੇ ਪੂਚੇ ਲਾ ਕੇ ਮੈਂ ਡਾਹ ਦੇਣਾ ਵਾ। ਅਤੇ ਇੱਥੇ ਮੇਰੀਆਂ ਮੈਡੀਸਿਨ ਪਈਆਂ ਵਾ ਪੌੜੀ 'ਤੇ, ਮੈਂ ਨਾ ਤਾਂ ਕਰਕੇ ਸਾਹਮਣੇ ਰੱਖਦੀ ਕਿ ਮੈਨੂੰ ਯਾਦ ਰਹੇ ਕਿ ਮੈਂ ਮੈਡੀਸਿਨ ਵੀ ਖਾਣੀ ਆ। ਅਤੇ ਆਹ ਮਧਾਣੀਆਂ ਵਾ, ਇੱਕ ਮੰਮੀ ਕੀ, ਇੱਕ ਸਾਡੀ ਆਪਣੀ ਆ। ਸਾਡੀ ਵਾਲੀ ਦਾ ਹਜੇ ਕੋਈ ਹੱਲ ਨਹੀਂ ਹੋਇਆ। ਹਰਚੋਵਾਲ ਖੜੀ ਸੀ ਅਤੇ ਉਹ ਮਧਾਣੀ ਵਾਲੇ ਕੋਲ, ਅਤੇ ਮਧਾਣੀ ਵਾਲਾ ਕਹਿੰਦਾ ਕਿ ਇਹਨੂੰ ਨਾ ਜਿਹੜੇ ਵੈਲਡਿੰਗ ਵਗੈਰਾ ਕਰਦੇ ਆ ਉਹਨਾਂ ਕੋਲ ਕਟਿੰਗ ਕਰਵਾ ਕੇ ਅਤੇ ਵੈਲਡ ਤੁਹਾਨੂੰ ਕਰਵਾਉਣੀ ਪੈਣੀ ਆ। ਅਤੇ ਉਹ ਚਲੋ ਡੈਡੀ ਆਪੇ ਕਰਾ ਕੇ ਲਿਆਉਣਗੇ, ਡੈਡੀ ਦਾ ਕੰਮ ਆ। ਇੱਥੋਂ ਮੈਂ ਪੌੜੀਆਂ ਪੂੜੀਆਂ ਆਪਣੀਆਂ ਝਾੜ ਲੈਂਦੀ। ਅਤੇ ਮੈਟ ਜਿਹੜੇ ਨਾ ਹੁਣ ਦੋ ਤਿੰਨ ਦਿਨ ਹੋ ਗਏ ਜਿੱਦਣ ਦਾ ਮੈਨੂੰ ਬੁਖਾਰ ਚੜ੍ਹਨ ਡਿਆ ਵਾ, ਅਤੇ ਕਿਰਨ ਲਾਉਂਦੀ ਆ ਝਾੜੂ ਝੂੜੂ, ਅਤੇ ਜਿੱਦਾਂ ਦਾ ਵਿਚਾਰੀ ਕੋਲ ਲੱਗ ਜਾਂਦਾ ਵਾ ਲੱਗ ਜਾਂਦਾ ਵਾ, ਅਤੇ ਉਹ ਫਿਰ ਮੈਟ ਨਹੀਂ ਵਿਛਾਉਂਦੀ। ਉਹਨੂੰ ਮੈਂ ਕਿਹਾ ਤੂੰ ਮੈਟ ਨਾ ਵਿਛਾਈ, ਮੈਟ ਫਿਰ ਨਾ ਮੈਟ ਉਦੋਂ ਹੀ ਵਿਛਦੇ ਆ ਜਦੋਂ ਵਧੀਆ ਤਰ੍ਹਾਂ ਪੋਚੇ ਥੱਲੇ ਲੱਗੇ ਹੋਣ, ਨਹੀਂ ਤਾਂ ਫਿਰ ਮੈਟ ਥੱਲਿਓਂ ਖਰਾਬ ਗੰਦੇ ਜਿਹੇ ਹੋ ਜਾਂਦੇ ਆ। ਨਾ ਕਿਚਨ ਮੈਟ ਵਿਛਾਏ ਉਹਨੇ, ਦੋ ਤਿੰਨ ਦਿਨ ਹੋ ਗਏ ਆ, ਅਤੇ ਨਾ ਹੀ ਉਹਨੇ ਆਹ ਜਿਹੜੇ ਮਤਲਬ ਬੈੱਡ ਦੇ ਲਾਗੇ ਮੈਟ ਨਾ ਉਹ ਵਿਛਾਇਆ। ਅਤੇ ਬੈੱਡਰੂਮ ਦਾ ਜਿਹੜਾ ਮੈਟ ਸੀ ਨਾ ਉਹ ਮੈਂ ਦੀਵਾਲੀ 'ਤੇ ਬਸ ਵਿਛਾਇਆ ਸੀ, ਉਸ ਤੋਂ ਬਾਅਦ ਮੈਂ ਨਾ ਚੁੱਕਤਾ ਉਹਨੂੰ, ਕਿਉਂਕਿ ਮੈਨੂੰ ਇਹ ਕਿ ਬੈੱਡਰੂਮ 'ਚ ਜ਼ਿਆਦਾ ਯੂਜ਼ ਹੁੰਦਾ ਨਹੀਂ ਆ ਅਤੇ ਐਵੇਂ ਫਿਰ ਗੰਦਾ ਹੋ ਜਾਣਾ ਵਾ, ਫਿਰ ਉਹਨੂੰ ਡਰਾਈ ਕਲੀਨ ਕਰਵਾਉਣਾ ਪੈਣਾ, ਕਿਉਂਕਿ ਉਹ ਦੂਜਾ ਵਾ ਡਰਾਈ ਕਲੀਨ ਵਾਲਾ, ਤਾਂ ਕਰਕੇ ਮੈਂ ਫਿਰ ਲਾਹ ਕੇ ਉਹ ਰੱਖ ਲਿਆ ਵਾ। ਅਤੇ ਇੱਥੇ ਮੈਂ ਲਾ ਲੈਂਦੀ ਹਾਂ ਝਾੜੂ। ਇੱਦਾਂ ਨਾ ਘੱਟਾ ਘੁੱਟਾ ਤਾਂ ਕੋਈ ਖਾਸ ਐਵੇਂ ਕਹੀਏ ਹੈ ਨਹੀਂ ਗਾ, ਪਰ ਨਾ ਚੀਜ਼ਾਂ ਚੂਜ਼ਾਂ ਜਿੱਦਾਂ ਇੱਧਰ ਉੱਧਰ ਬੱਚੇ ਤੁਹਾਨੂੰ ਪਤਾ ਖਿਲਾਰ ਦਿੰਦੇ ਆ। ਅਤੇ ਆਹ ਗੱਦੀਆਂ ਜਿਹੜੀਆਂ, ਇਹ ਵਾਲੀ ਜਿਹੜੀ ਬੈੱਡ ਸ਼ੀਟ ਵਿਛਾਈ ਹੈ ਨਾ ਮੈਂ ਦੀਵਾਲੀ ਵਾਲੇ ਦਿਨ ਦੀ, ਉਹ ਤੋਂ ਇੱਕ ਦਿਨ ਵੀ ਇਹਨੂੰ ਯੂਜ਼ ਨਹੀਂ ਕੀਤਾ, ਇੱਕ ਦਿਨ ਵੀ ਕਿਸੇ ਨੇ ਇਹਦੇ 'ਤੇ ਪੈਰ ਨਹੀਂ ਰੱਖਿਆ। ਅਤੇ ਪਰ ਮੈਂ ਨਾ ਇਹ ਸੋਚਣ ਕਿ ਚਲੋ ਗੱਦੀਆਂ ਰਹਿਣ ਦਿੰਦੀ, ਗੱਦੀਆਂ ਇੱਦਾਂ ਰੱਖ ਲੂੰਗੀ ਅਤੇ ਜਿਹੜੀ ਬੈੱਡ ਸ਼ੀਟ ਹੈ ਨਾ ਉਹਨੂੰ ਥੋੜ੍ਹਾ ਜਿਹਾ ਈਜੀ 'ਚੋਂ ਦੀ ਇੱਕ ਵਾਰ ਕੱਢ ਲਾਂਗੇ। ਅਤੇ ਚਲੋ ਘੱਟਾ ਘੁੱਟਾ ਤਾਂ ਪਿਆ ਹੀ ਆ, ਗੱਦੀਆਂ ਮੈਂ ਰਹਿਣ ਤੀਆਂ, ਗੱਦੀਆਂ ਦੇ ਕਵਰ ਨਹੀਂ ਮੈਂ ਲਾਉਣੇ। ਅਤੇ ਬਸ ਆਹ ਜਿਹੜੀ ਬੈੱਡ ਸ਼ੀਟ ਹੈ ਇਹਨੂੰ ਮਾੜਾ ਜਿਹਾ ਧੋ ਲਾਂਗੇ ਅਤੇ ਈਜੀ 'ਚੋਂ ਦੀ ਕੱਢ ਕੇ ਅਤੇ ਪਾ ਦੇਣਾ ਹਲਕਾ ਜਿਹਾ, ਅਤੇ ਫਿਰ ਰੱਖ ਲੈਣੀ ਹੈ ਨਵੀਂ, ਫਿਰ ਜਦੋਂ ਕੋਈ ਜ਼ਰੂਰਤ ਪਊਗੀ ਫਿਰ ਵਿਛਾ ਲਾਂਗੇ, ਕਿਉਂਕਿ ਬੈੱਡ ਸ਼ੀਟਾਂ ਨਾ ਅੱਗੇ ਮੈਂ ਲਾਈਆਂ ਬਹੁਤ ਜ਼ਿਆਦੀਆਂ ਵਾ। ਆਹ ਵਾਲੀ ਬੈੱਡ ਸ਼ੀਟ ਵੀ ਮੇਰੀ ਪੁਰਾਣੀ ਆ ਅਤੇ ਨਾ ਬੈੱਡ ਸ਼ੀਟ ਮੈਂ ਅੱਗੇ ਵੀ ਆਪਣੇ ਪਿਛਲੇ ਵਲੋਗਾਂ 'ਚ ਵੀ ਜ਼ਿਕਰ ਕਰਦੀ ਰਹਿੰਦੀ ਕਿ ਜਿਹੜੀ ਬਲੈ ਬੈੱਡ ਸ਼ੀਟ ਆ ਨਾ, ਇਹ ਐਂ ਵਿਛ ਕੇ ਨਾ ਚਿਪਕੀ ਜਾਂਦੀ, ਜਿੱਦਾਂ ਨਾ ਇਹਨੂੰ ਜਿੱਦਾਂ ਮਰਜ਼ੀ ਨਿਆਣੇ ਭੁੜਕੀ ਜਾਣ, ਟੱਪੀ ਜਾਣ, ਇਹਨੇ ਨਹੀਂ ਖਿੱਲਰਨਾ, ਇੱਦਾਂ ਦੀ ਇੱਦਾਂ ਰਹਿੰਦੀ ਆ। ਚਲੋ ਸਾਡੇ ਤਾਂ ਬੱਚੇ ਵੈਸੇ ਚਲੋ ਵੱਡੇ ਹੋ ਗਏ, ਸ਼ੈਤਾਨੀ ਸ਼ਤੂਨੀ ਨਹੀਂ ਕਰਦੇ, ਜਿੱਦਾਂ ਬੱਚੇ ਛੋਟਾ ਹੋਵੇ ਕੋਈ ਤਾਂ ਇਹ ਖਿੱਲਰਦੀ ਨਹੀਂ ਹੈਗੀ ਬਿਲਕੁਲ ਵੀ। ਅਤੇ ਮੈਂ ਸਾਰੀ ਬੈੱਡ ਸ਼ੀਟ ਵੀ ਝਾੜ ਝੰਬ ਕੇ ਅਤੇ ਮੈਂ ਵਿਛਾ ਲਈ ਆ। ਅਤੇ ਨਾ ਮੇਰਾ ਉਹਦਾ ਮਨ ਕਰਨ ਡਿਆ ਕਿ ਮੈਂ ਨਾ ਚੇਂਜ ਕਰਦਾ, ਕਿਉਂਕਿ ਨਵੀਂ ਚਾ ਵਿਛੀ ਸੀ ਬੈੱਡ ਸ਼ੀਟ ਅਤੇ ਮੈਨੂੰ ਇਹ ਕਿ ਚਲੋ ਨਵੀਂ ਫੇਰ ਵਿਛ ਜੂਗੀ ਦੁਬਾਰਾ, ਹੈ ਨਾ। ਅਤੇ ਆਹ ਨਾ ਰਾਹ ਵਾਲੀ ਸਾਈਡ ਵਾਲੀ ਬਾਰੀ ਹੈ, ਇਹਨੂੰ ਰੋਜ਼ ਇੱਦਾਂ ਮੈਨੂੰ ਝਾੜੂ ਮਾਰਨਾ ਪੈਂਦਾ ਵਾ, ਭਾਵੇਂ ਇਹਦੇ ਵਿੱਚ ਕੁਛ ਹੋਵੇ ਭਾਵੇਂ ਨਾ। ਪਿਛਲੇ ਪਾਸੇ ਨਾ ਸਾਡੇ ਉਹ ਲਾਇਆ ਵਾ ਬਾਜਰਾ ਵਾ, ਡੰਗਰਾਂ ਦੇ ਖਾਣ ਵਾਸਤੇ ਲਾਇਆ ਵਾ, ਅਤੇ ਉਹਦੇ ਜਿੱਦਾਂ ਹੁੰਦੇ ਨਹੀਂ ਭੱਬੂ ਜਿਹੇ, ਜਿੱਦਾਂ ਜਾਲ ਵਗੈਰਾ ਬਣਾਉਂਦੇ ਆ, ਉਹੋ ਜਿਹੇ ਇਹਦੇ ਬਾਰੀ ਵਿੱਚ ਆ ਜਾਂਦੇ ਆ। ਅਤੇ ਮੈਨੂੰ ਰੋਜ਼ ਦੇ ਰੋਜ਼ ਇੱਥੇ ਫਿਰ ਮੈਂ ਇੱਥੇ ਮਾਰਦੀ ਰਹਿੰਦੀ। ਉੱਦਾਂ ਇਹ ਬੈੱਡਰੂਮ ਬਿਲਕੁਲ ਐਨ ਸਾਫ਼ ਆ, ਸਟੋਰ ਵੀ ਸਾਫ਼ ਨਿਕਲਿਆ ਅਤੇ ਬੈੱਡਰੂਮ ਵੀ ਬਿਲਕੁਲ ਸਾਫ਼ ਨਿਕਲਿਆ। ਹੁਣ ਜਿਹੜਾ ਹੁੰਦਾ ਸਾਡਾ ਡਰਾਇੰਗ ਰੂਮ, ਕਿਉਂਕਿ ਹੈ ਨਾ ਡਰਾਇੰਗ ਰੂਮ 'ਚ ਜ਼ਿਆਦਾ ਬਹੀਦਾ ਵਾ, ਸੋਫੇ 'ਤੇ ਬਹਿ ਜਾਂਦੀ ਮੈਂ ਵੀ, ਅਤੇ ਬੱਚਿਆਂ ਨੇ ਵੀ ਜਦੋਂ ਸ਼ਾਮਾਂ ਨੂੰ ਨਾ, ਕਿਰਨ ਵੀ ਕਈ ਵਾਰ ਫਿਰ ਸੋਫੇ 'ਤੇ ਲੰਮੀ ਪੈ ਜਾਂਦੀ ਹੁੰਦੀ ਆ। ਅਤੇ ਇਹ ਰੂਮ ਦਾ ਯੂਜ਼ ਜਿਹੜਾ ਨਾ ਬਹੁਤ ਜ਼ਿਆਦਾ ਹੀ ਘੱਟ ਹੁੰਦਾ ਵਾ, ਇਹ ਰੂਮ ਸਾਫ਼ ਹੀ ਰਹਿੰਦਾ ਵਾ। ਕੱਲ੍ਹ ਕਿਰਨ ਨੂੰ ਮੈਂ ਕਿਹਾ ਸੀ ਇਹ 'ਚ ਨਾ ਪੋਚੇ ਲਾਈਂ, ਕਿਰਨ ਨੇ ਨਹੀਂ ਲਾਏ, ਪਰ ਅੱਜ ਮੈਂ ਆਪ ਲਾਉਣੀ ਆ, ਅੱਜ ਮੈਂ ਲਾਊਂਗੀ। ਮੈਂ ਮੈਂ ਵੀ ਉੱਦਾਂ ਚਲੋ ਠੀਕ ਨਹੀਂ ਆ, ਪਰ ਮੈਨੂੰ ਨਾ ਸਿਦਕ ਜਿਹਾ ਨਹੀਂ ਆਉਂਦਾ ਜਿੰਨਾ ਚਿਰ ਮੈਂ ਆਪਣੇ ਹੱਥੀਂ ਕੰਮ ਨਾ ਕਰਾਂ। ਅਤੇ ਹੁਣ ਮੈਨੂੰ ਨਾ ਤਲਖੀ ਜਿਹੀ ਹੋਣ ਲੱਗ ਪੈਂਦੀ ਹੈ, ਗਰਮੀ ਜਿਹੀ ਲੱਗਣ ਲੱਗ ਪੈਂਦੀ ਹੈ। ਇੱਕ ਮਿੰਟ ਮੈਂ ਕਦੀ ਸਿਰ ਢੱਕ ਲੈਂਦੀ ਹਾਂ, ਕਿਉਂਕਿ ਕਹਿ ਦਿੰਦੇ ਨਾ ਸਿਆਣੇ ਕਿ ਸਿਰ ਢੱਕ ਕੇ ਝਾੜੂ ਲਾਉਣਾ ਚਾਹੀਦਾ। ਮੈਂ ਕਦੀ ਸਿਰ ਢੱਕ ਲੈਂਦੀ, ਕਦੀ ਚੁੰਨੀ ਲਾ ਲੈਂਦੀ, ਮੈਨੂੰ ਮਤਲਬ ਤਲਖੀ ਜਿਹੀ ਹੋਣ ਲੱਗ ਜਾਂਦੀ ਆ ਬੜੀ। ਅਤੇ ਇੱਥੇ ਮੈਂ ਆਹ ਸਾਰੀ ਲੋਬੀ ਵੀ ਝਾੜੂ ਲਾ ਲੂੰਗੀ, ਕਿਉਂਕਿ ਨਾ ਮੈਂ ਪੋਚੇ ਅਤੇ ਡਸਟਿੰਗ ਵਗੈਰਾ ਹਜੇ ਮੇਰੀ ਸਾਰੀ ਹੋਣ ਵਾਲੀ ਆ, ਪਰ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦੀ ਕਿਉਂਕਿ ਵਲੋਗ ਬਹੁਤ ਜ਼ਿਆਦਾ ਲੰਬਾ ਹੋ ਜਾਂਦਾ ਵਾ, ਵਲੋਗ ਫਿਰ ਕੋਈ ਫੁੱਲ ਵੇਂਹਦਾ ਨਹੀਂ ਹੈ ਨਾ। ਅਤੇ ਤਾਂ ਕਰਕੇ ਮੈਂ ਫਿਰ ਜਿਹੜਾ ਡਸਟਿੰਗ ਦਾ ਵਾ ਉਹ ਦੂਜੇ ਦੂਜੇ ਪਾਰਟ ਵਿੱਚ ਸ਼ੋਅ ਕਰੂੰਗੀ, ਸੋਰੀ ਦੂਸਰੇ ਵਿੱਚ ਵਲੋਗ ਵਿੱਚ ਮੈਂ ਤੁਹਾਨੂੰ ਵਿਖਾਊਂਗੀ। ਅਤੇ ਇੱਥੇ ਮੈਂ ਉੱਧਰੋਂ ਬੈੱਡ ਦਾ ਜਿਹੜਾ ਸਾਈਡ ਆ ਨਾ ਉਹ ਵਾਲੀ ਵੀ ਮੈਂ ਕਰ ਦਿੰਦੀ। ਉੱਧਰ ਨਾ ਮੈਂ ਇਹੀ ਕੋਸ਼ਿਸ਼ ਕਰਦੀ ਹਾਂ ਕਿ ਉਸ ਸਾਈਡ ਨੂੰ ਨਾ ਲੰਘੀਏ, ਵੀ ਜਦੋਂ ਲੰਘੀਏ ਇਸ ਸਾਈਡ ਥਾਣੀ ਲੰਘੀਏ, ਉੱਧਰ ਫਿਰ ਨੁੱਕਰ ਜਿਹੀ 'ਚ ਝਾੜੂ ਝੂੜੂ ਪੋਚਾ ਪੂਚਾ ਲਾਉਣਾ ਔਖਾ ਹੋ ਜਾਂਦਾ, ਰੋਜ਼ ਦਾ ਰੋਜ਼ ਨਹੀਂ ਲੱਗਦਾ।
ਤੇ ਆ ਨਾ ਕੁਛ ਜਿੱਦਾਂ ਮੈਂ ਫੁਲਕੇ ਵਗੈਰਾ ਲਾਏ ਆ, ਉਹ ਦੂਜਾ ਨੈਪਕਿਨ ਵਗੈਰਾ ਜਿਹੜੇ ਯੂਜ਼ ਹੁੰਦੇ ਬੱਚਿਆਂ ਦੇ ਸਕੂਲ ਵਾਲੇ, ਉਹ ਫਿਰ ਕੱਲ੍ਹ ਦੇ ਕਿਰਨ ਨੇ ਚੁੱਕੇ ਨਹੀਂ ਆ, ਕਿਉਂਕਿ ਕਿਰਨ ਨੇ ਉੱਥੇ ਹੀ ਸੁੱਟੀ ਗਈ ਸਲੈਬ ਦੇ ਥੱਲੇ ਹੀ। ਉਹ ਮੈਂ ਠੀਕ ਨਹੀਂ ਸੀ ਅਤੇ ਉਹਨੇ ਵਿਚਾਰੀ ਨੇ ਭਾਂਡੇ ਭੂੰਡੇ ਸ਼ਾਮਾਂ ਵਾਲੇ ਵੀ ਉਹਨੇ ਸਾਰੇ ਕਿਰਨ ਨੇ ਹੀ ਮਾਂਜੇ। ਅਤੇ ਇੱਥੋਂ ਮੇਰਾ ਆਹ ਵਾਲਾ ਕੋਰਨਰ ਵੀ ਸਾਰਾ ਮੈਂ ਕੱਢ ਲਿਆ ਵਾ ਅਤੇ ਚਲੋ ਮੈਂ ਹੋ ਗਈ ਹਾਂ ਫ੍ਰੀ।
ਲਓ ਜੀ, ਮੈਂ ਝਾੜੂ ਝੂੜੂ ਲਾ ਕੇ ਤੇ ਆ ਗਈ, ਬਹਿ ਗਈ ਆ ਪੌੜੀਆਂ ਦੇ ਉੱਤੇ ਸਾਹ ਲੈਣ ਵਾਸਤੇ। ਤੇ ਹਜੇ ਮੇਰੇ ਡਸਟਿੰਗ ਕਰਨ ਵਾਲੀ ਆ, ਪੋਚੇ ਰਹਿ ਗਏ ਆ। ਬਾਕੀ ਦਾ ਜਿਹੜਾ ਕਿਚਨ ਦਾ ਕੰਮ ਆ, ਉਹ ਮੈਂ ਨਿਬੇੜ ਲਿਆ ਵਾ। ਅੱਜ ਮੇਰੀ ਥੋੜ੍ਹੀ ਤਬੀਅਤ ਠੀਕ ਨਹੀਂ ਹੈ, ਤਾਂ ਕਰਕੇ ਮੈਨੂੰ ਬਹਿਣਾ ਪੈਣ ਡਿਆ ਵਾ ਕੰਮ ਛੱਡ ਕੇ। ਤੇ ਚਲੋ ਜੀ, ਵੀਡੀਓ ਦਾ ਵੀ ਕਰ ਲੈਂਦੇ ਇੱਥੇ ਐਂਡ। ਜੇ ਤੁਹਾਨੂੰ ਮੇਰਾ ਵਲੌਗ ਪਸੰਦ ਆਇਆ, ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਆਪਣਾ ਰੱਖਿਓ ਜੀ ਬਹੁਤ ਸਾਰਾ ਖਿਆਲ, ਤਦ ਤੱਕ ਲਈ ਬਾਏ ਬਾਏ।